ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਸ ਵੀਡੀਓ ਨੂੰ ਦੇਖ ਕੇ ਤੁਸੀਂ ਇੱਕ ਵਾਰੀ ਖੁਸ਼ ਵੀ ਜ਼ਰੂਰ ਹੋਵੋਗੇ ਅਤੇ ਥੋੜ੍ਹਾ ਜਿਹਾ ਭਾਵੁਕ ਵੀ ਜ਼ਰੂਰ ਹੋਵੋਗੇ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਅੱਗ ਦੇ ਵਾਂਗੂ ਵਾਇਰਲ ਹੋ ਰਹੀ ਆ। ਇਸ ਵੀਡੀਓ ਦੇ ਵਿੱਚ ਬੱਚੇ ਨੇ ਤੇ ਮਾਂ-ਪਿਓ ਨੇ ਪੰਜਾਬ ਵਾਪਸ ਜਾ ਰਹੇ ਨੇ ਵਿਦੇਸ਼ ਤੋਂ। ਜੀ ਹਾਂ ਦੋਸਤੋ, ਅੱਜ ਇੱਕ ਆਪਣਾ ਯੂਥ ਆ ਜਿਹੜਾ ਉਹ ਪੰਜਾਬ ਤੋਂ ਵਿਦੇਸ਼ਾਂ ਦੇ ਵਿੱਚ ਭੱਜ ਕੇ ਜਾ ਰਿਹਾ ਹੈ, ਪਰ ਇਹ ਪੰਜਾਬ ਵਾਪਸ ਗਏ ਨੇ ਪਰਮਾਨੈਂਟਲੀ। ਬਾਕੀ ਸੱਚ ਕੀ ਆ, ਬਾਕੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਸੋਚਿਆ ਤੁਹਾਡੇ ਤੱਕ ਇਸ ਨੂੰ ਸ਼ੇਅਰ ਕੀਤਾ ਜਾਵੇ। ਵੀਡੀਓ ਦੇ ਉੱਤੇ ਲਿਖਿਆ ਹੋਇਆ ਸੀ, "Finally parents and childrens are going to Punjab permanently." ਸੋ ਬਹੁਤ ਹੀ ਖੁਸ਼ੀ ਵਾਲੀ ਗੱਲ ਆ, ਜਿਹੜੇ ਵਿਦੇਸ਼ਾਂ ਦੇ ਵਿੱਚ ਕਮਾਈ ਕਰਕੇ ਵਾਪਸ ਪੰਜਾਬ ਪਰਤ ਰਹੇ ਨੇ, ਆਪਣੇ ਜੜ੍ਹਾਂ ਦੇ ਨਾਲ ਜੁੜ ਰਹੇ ਨੇ। ਸੋ ਇੱਥੋਂ ਪੰਜਾਬ ਦੇ ਵਿੱਚੋਂ ਕਰੇਜ ਬਾਹਰ ਜਾਣ ਦਾ ਬਹੁਤ ਜ਼ਿਆਦਾ ਆ, ਪਰ ਜਿਹੜੇ ਉੱਥੋਂ ਆ ਕੇ ਇੱਥੇ ਆਪਣੇ ਬੱਚਿਆਂ ਨੂੰ ਦੱਸ ਰਹੇ ਨੇ ਵੀ ਇਹ ਆ ਸਾਡਾ ਪੰਜਾਬ, ਤਾਂ ਆਪਣੇ ਜੜ੍ਹਾਂ ਵੱਲ ਨੂੰ ਮੁੜ ਰਹੇ ਨੇ। ਇੱਕ ਲਾਈਕ ਤਾਂ ਬਣਦਾ ਆ ਇਸ ਵੀਡੀਓ ਦੇ ਲਈ। ਕੀ ਕਹਿਣਾ ਚਾਹੋਗੇ, ਕਮੈਂਟ ਜ਼ਰੂਰ ਕਰਿਓ। ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਸੀ, ਸੋਚਿਆ ਤੁਹਾਨੂੰ ਸ਼ੇਅਰ ਕੀਤੀ ਜਾਵੇ। ਧੰਨਵਾਦ।